ਹੈਲੋ ਹੈਲੋ, ਬਹਿ ਜਾ ਦੋ ਮਿੰਟ। ਇਹ ਕਾਹਦੀਆਂ ਸੀਟੀਆਂ ਸਟੇਜ ਤੇ ਵਿਦਿਆ ਬਾਲਣ ਆਈ ਏ? ਹੈਲੋ ਐਸਐਸਪੀ ਸਾਹਿਬ। ਹਾਂਜੀ ਜਨਾਬ, ਮੈਂ ਟੋਰਾਂਟੋ ਪਹੁੰਚ ਗਿਆ ਜੀ, ਪਰ ਲੱਗਣ ਨਹੀਂ ਰਿਹਾ ਜੀ ਕੈਨੇਡਾ। ਵੀਹ ਹਜ਼ਾਰ ਪੰਜਾਬੀ ਨੇ, ਚਾਰ ਪੰਜ ਗੋਰੇ ਘੁੰਮੀ ਫਿਰਦੇ ਨੇ। ਮੈਨੂੰ ਲੱਗਣ ਨਹੀਂ, ਮੈਨੂੰ ਇਦਾਂ ਲੱਗਣ ਡਿਆ ਚਾਰ ਪੰਜ ਗੋਰੇ ਬਠਿੰਡੇ ਆਏ ਨੇ, ਅਸੀਂ ਨਹੀਂ ਆਏ ਇੱਥੇ। ਹਾਂਜੀ ਹਾਂਜੀ ਜੀ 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 ਹਾਂਜੀ, ਜ਼ਿਆਦਾ ਦੁਆਬੇ ਵਾਲੇ ਨੇ ਜੀ। ਹਾਂਜੀ ਹਾਂਜੀ। ਇਹ ਮੈਂ ਤੇ ਐਸਐਸਪੀ ਸਾਹਿਬ ਤੁਹਾਨੂੰ ਇੱਕ ਗੱਲ ਕਹਿਣੀ ਚਾਹੁੰਦਾ ਵੀ ਜਦੋਂ ਦੇਸ਼ ਦੀ ਵੰਡ ਹੋਈ ਸੀ ਨਾ ਸੰਤਾਲੀ ਦੇ ਵਿੱਚ, ਇਹ ਸਾਨੂੰ ਜਲੰਧਰ, ਫਗਵਾੜਾ ਤੇ ਹੁਸ਼ਿਆਰਪੁਰ ਉਦੋਂ ਹੀ ਦੇ ਦੇਣੇ ਚਾਹੀਦੇ ਸੀ ਕੈਨੇਡਾ ਨੂੰ। ਹਾਂਜੀ ਹਾਂਜੀ, ਸਫਾਈ ਬਹੁਤ ਜ਼ਿਆਦਾ ਹੈ ਜੀ, ਇੰਨੀ ਸਫਾਈ, ਇੰਨੀ ਸਫਾਈ, ਮੈਨੂੰ ਤਾਂ ਕਾਹਲੀ ਪੈਣ ਲੱਗ ਪਈ ਹੈ। ਉਹ ਤੇ ਹਾਰ ਕੇ ਫਿਰ ਮੈਂ ਆਪ ਗੰਦੀਆਂ ਜਰਾਬਾਂ ਪਾ ਕੇ ਆਇਆ, ਤਾਂ ਕਰਕੇ ਮੈਨੂੰ ਥੋੜਾ ਜਿਹਾ ਸਾਹ ਸਾਹ ਆਇਆ। ਹਾਂਜੀ ਹਾਂਜੀ, ਡਸਟਬਿਨ ਹਰ ਜਗ੍ਹਾ ਰੱਖੇ ਨਾ, ਇਸ ਕਰਕੇ ਸਫਾਈ ਹੈ। ਸਰ ਨਹੀਂ, ਡਸਟਬਿਨ ਤੇ ਅਸੀਂ ਪੰਜਾਬ 'ਚ ਵੀ ਰਖਾ ਦਈਏ, ਪਰ ਮੈਨੂੰ ਡਰ ਕਿਤੇ ਚੁੱਕੇ ਨਾ ਜਾਣ। ਹਾਂਜੀ ਹਾਂਜੀ, ਸੁਰਵੀਨ ਚਾਵਲਾ ਆ ਗਈ ਹੈ ਜੀ, ਨੀਰੂ ਬਾਜਵਾ ਆ ਗਈਆਂ ਨੇ। ਮੈਂ ਜੇ ਦੋ ਮਿੰਟ ਭੈਣ ਬੈਠੀ ਹੈ ਸੋਹਣੀ ਸਵਰ ਗਈ, ਮੇਰੇ ਕੋਲ ਰੌਲਾ ਪਾਈ ਜਾਂਦੇ ਜੇ। ਸੁਰਵੀਨ ਚਾਵਲਾ ਆ ਗਈ ਹੈ, ਨਹੀਂ ਵੇਖੀ ਤੇ ਨਹੀਂ ਮੈਂ ਵੀ, ਪਰ ਮੈਂ ਇੱਥੇ ਗਿੱਪੀ ਤੇ ਅਮਰਿੰਦਰ ਘੁੰਮਦੇ ਵੇਖੇ ਨੇ। ਉੱਥੋਂ ਮੈਂ ਹਿਸਾਬ ਲਾਇਆ ਵੀ ਆ ਗਈ ਹੋਣੀ ਹੈ, ਇਹ ਵੀ ਉਹਦੇ ਚੱਕਰਾਂ 'ਚ ਆਏ, ਨਹੀਂ ਤੇ ਤਿੰਨ ਚਾਰ ਦਿਨ ਪਹਿਲਾਂ ਕਿਹੜਾ ਆਉਂਦਾ ਜੇ। ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ, ਜੈ ਹਿੰਦ, ਜੈ ਹਿੰਦ। ਓਕੇ ਜਨਾਬ, ਸਾਰਿਆਂ ਨੂੰ ਬਹੁਤ ਬਹੁਤ ਵਧਾਈ ਤੇ ਸਭ ਤੋਂ ਪਹਿਲਾਂ ਸਾਡੇ ਸੈਣੀ ਸਾਹਿਬ ਨੂੰ, ਜਿਨ੍ਹਾਂ ਨੇ ਐਡਾ ਵੱਡਾ ਪੰਗਾ ਲਿਆ। ਨਹੀਂ, ਕੰਮ ਤੇ ਚੰਗਾ ਕੀਤਾ ਹੈ, ਲੇਕਿਨ ਪ੍ਰੋਬਲਮ ਕੀ ਹੁੰਦੀ ਹੈ ਸਾਡੇ ਡਿਪਾਰਟਮੈਂਟ ਦੇ ਵਿੱਚ, ਇਹੋ ਜਿਹੀ ਚੀਜ਼ ਨੂੰ ਐਡਾ ਵੱਡਾ ਜਦੋਂ ਬੰਦਾ ਕੰਮ ਕਰਦਾ ਉਹਨੂੰ ਪੰਗਾ ਹੀ ਕਹਿੰਦੇ ਨੇ। ਬਾਕੀ ਕਿਉਂਕਿ ਮੈਂ ਇਸ ਗੱਲ ਤੇ ਜ਼ਿਆਦਾ ਖੁਸ਼ ਹਾਂ, ਇੰਨੇ ਸਾਰੇ ਕਲਾਕਾਰ ਜਹਾਜ਼ 'ਚ ਬੁਲਾਏ ਨੇ ਇਹਨਾਂ ਨੇ ਇੰਡੀਆ ਤੋਂ, ਔਰ ਹੈਰਾਨੀ ਵਾਲੀ ਗੱਲ ਇਹ ਹੈ ਵੀ ਰਾਣਾ ਰਣਬੀਰ ਹੁਣ ਵੀ ਜਹਾਜ਼ 'ਚ ਆਏ ਨੇ, ਨਹੀਂ ਤਾਂ ਪਹਿਲਾਂ ਹਰਭਜਨ ਮਾਨ ਦੀ ਢੋਲਕੀ ਵਾਲੇ ਬੈਗ 'ਚ ਵੜ ਵੜ ਕੇ ਆ ਜਾਂਦੇ ਹੁੰਦੇ ਸੀਗੇ। ਵੈਸੇ ਇੱਕ ਗੱਲ ਮੈਂ ਇੱਥੇ ਨੋਟ ਕੀਤੀ ਹੈ, ਜੈ ਹਿੰਦ ਧਰਮਿੰਦਰ ਸਾਹਿਬ, ਇੱਕ ਗੱਲ ਮੈਂ ਇੱਥੇ ਨੋਟ ਕੀਤੀ ਭਾਜੀ, ਇੱਥੋਂ ਦੇ ਟਰੱਕ ਡਰਾਈਵਰ ਜਿਹੜੇ ਬਿਨਾਂ ਭੁੱਕੀ ਤੋਂ ਹੀ ਟਰੱਕ ਟਰੁੱਕ ਚਲਾਈ ਜਾਂਦੇ ਆ, ਇਹਨਾਂ ਨੂੰ ਪੁੱਛਣ ਵਾਲੇ ਕੋਈ ਨਹੀਂ, ਬਿਨਾਂ ਭੁੱਕੀ ਤੋਂ ਟਰੱਕ ਚਲਾਈ ਜਾਂਦੇ ਵੀ ਕਿਤੇ ਵੱਜ ਵੁੱਜ ਗਿਆ ਤੇ ਫੇਰ। ਪਰ ਇਹ ਇਹ ਨਹੀਂ ਕਰਦੇ ਕੁਰਦੇ ਨਸ਼ਾ ਨੁਸ਼ਾ, ਕਿਉਂਕਿ ਇਹਨਾਂ ਨੂੰ ਜਨਾਨੀਆਂ ਦਾ ਨਸ਼ਾ ਬੜਾ, ਆਪਣੀ ਗੋਰੀਆਂ ਚਿੱਟੀਆਂ। ਇੱਧਰ ਥਾਣੇਦਾਰ ਲੱਗ ਕੇ ਵੀ ਜਨਾਨੀ ਮੁੱਛਾਂ ਵਾਲੀ ਮਿਲੀ ਸਾਨੂੰ।
ਉਹ ਭਾਈ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਧਰ ਆਓ।
ਹਾਂਜੀ,
ਇੱਥੇ ਸਾਡਾ ਅਵਾਰਡ ਸ਼ੋਅ ਚੱਲ ਰਿਹਾ ਹੈ, ਤੁਸੀਂ ਕੀ ਕੀ ਕਰ ਕੀ ਰਹੇ ਹੋ ਤੁਸੀਂ ਇੱਥੇ? ਹੈਂ,
ਹੈਂ
ਅਵਾਰਡ ਸ਼ੋਅ 'ਚ ਕਿਵੇਂ ਡਿਸਟਰਬ ਕਰਨ ਆ ਗਏ ਤੁਸੀਂ ਇੱਥੇ?
ਮੈਂ ਡਿਸਟਰਬ ਨਹੀਂ ਕਰਨਾ ਹੈ, ਮੈਨੂੰ ਕੈਨੇਡਾ ਦੇ ਪ੍ਰਧਾਨ ਮੰਤਰੀ ਦਾ ਫੋਨ ਆਇਆ ਸੀਗਾ, ਉਹ ਕਹਿੰਦੇ ਵੀ ਸਾਡੇ ਬੰਦੇ ਤੁਹਾਡੇ ਕੋਲ ਨਹੀਂ ਸਾਂਭੇ ਜਾਂਦੇ ਤੇ ਤੁਹਾਡੇ ਸਾਡੇ ਕੋਲ ਨਹੀਂ ਸਾਂਭੇ ਜਾਂਦੇ।
ਉਹ ਮੈਂ ਕਿਹਾ ਅਸੀਂ ਤੇ ਫੇਰ ਵੀ ਗੋਰੇ ਗੋਰੇ ਸਾਂਭ ਸੁਭ ਲੈਨੇ, ਤੁਹਾਡੇ ਕੋਲ ਨਹੀਂ ਸਾਂਭੇ ਜਾਣੇ ਸਾਡੇ। ਮੈਂ ਫਿਰ ਇਸ ਕਰਕੇ ਆਇਆ, ਤੁਹਾਨੂੰ ਤੇ ਪਤਾ ਸਾਡੀ ਸਿਕਿਉਰਿਟੀ ਕਿੰਨੀ ਟਾਈਟ ਆ। ਹਲੇ ਤੇ ਮੈਂ ਦੋ ਹੀ ਲਾਏ ਨਿੱਕੇ ਨਿੱਕੇ, ਦੋ ਕਿਤੇ ਹੋਰ ਲਾਏ ਹੁੰਦੇ ਤੇ ਜ਼ਿਆਦਾ ਟਾਈਟ ਹੋ ਜਾਣਾ ਇਹ ਕੰਮ।
ਭਾਈ ਇਹ ਟਾਈਟ ਹੋਣ ਦੀ ਗੱਲ ਨਾ ਕਰੋ, ਕੀ ਆਪਣੇ ਪੰਜਾਬੀ ਭਰਾ ਬੈਠੇ, ਜੋ ਖਾਣ ਪੀਣ ਦੀ ਗੱਲ ਹੋਏ ਨਾ ਤੇ ਜੀ ਕਰ ਦਿੰਦਾ ਪੀ ਪੈਣ ਨੂੰ।
ਅੱਛਾ, ਇਹ ਵੈਸੇ ਹੋ ਕੀ ਰਿਹਾ ਇੱਥੇ?
ਹੂੰ ਭਾਈ ਇੱਥੇ ਸਾਡੇ ਅਵਾਰਡ ਸ਼ੋਅ ਹੋ ਰਹੇ, Punjabi International Film Academy Awards, ਤੇ ਇੱਥੇ ਜਿੰਨੇ ਪੰਜਾਬੀ ਨੇ ਨਾ ਸਾਰੇ ਵੇਖਣ ਆਏ ਕਿ ਕਿੰਨੀਆਂ ਕਿੰਨੀਆਂ ਸੋਹਣੀਆਂ ਸੋਹਣੀਆਂ ਕੁੜੀਆਂ ਨੂੰ ਆਪਾਂ ਇਹਨਾਂ ਨੂੰ ਦਿਖਾਣ ਲੈ ਕੇ ਆਏ ਹਾਂ।
Okay, ਫੈਨ ਆਏ ਨੇ।
ਫੈਨ ਨੇ ਬਹੁਤ ਸਾਰੇ ਭਾਜੀ।
ਇਹ ਫੈਨ ਤੇ ਜਿਹੜੀ ਕੁੜੀਆਂ ਬੈਠੀਆਂ ਨਾ, ਨੀਰੂ ਹੋਣੀ ਤੇ ਆ ਸੁਰਵੀਨ ਹੋਣੀ, ਫੈਨ ਤੇ ਇਹਨਾਂ ਦੇ ਆਏ ਨੇ। ਆ ਬਾਕੀ ਤੇ ਅਮਰਿੰਦਰ ਤੇ ਗਿੱਪੀ ਹੋਣਾ ਦੇ ਰਿਸ਼ਤੇਦਾਰ ਹੀ ਆਏ ਨੇ ਮੈਨੂੰ ਲੱਗਦਾ।
ਭਾਈ ਮੈਂ ਇੱਕ ਕੱਲ ਮੁੰਡੇ ਨੂੰ ਮਿਲਿਆ, ਕਹਿੰਦਾ ਮੇਰਾ ਨੀਰੂ ਨਾਲ ਵਿਆਹ ਹੀ ਕਰਾ ਦੇ ਯਾਰ।
ਅੱਛਾ,
ਮੈਂ ਉਹਦੇ ਲਈ ਵਿਆਹ ਕਰਾ ਦੇਣਾ, ਮੈਂ ਉਹਦੇ ਲਈ ਚੰਨ ਤਾਰੇ ਵੀ ਤੋੜ ਕੇ ਲਿਆ ਸਕਦਾ।
ਚੰਨ ਤਾਰੇ ਤੋੜਨ ਨੂੰ ਕਹਿੰਦਾ?
ਬਿਲਕੁਲ
ਐਡੀ ਦੂਰ ਜਾਣ ਦੀ ਕੀ ਲੋੜ ਹੈ? ਮੇਰੇ ਨਾਲ ਕਿਤੇ ਕੌਫੀ ਪੀਣ ਚੱਲ ਜੇ, ਮੈਂ ਉੱਥੇ ਚੰਨ ਨਾ ਚਾੜਦਾ ਤੇ ਮੇਰਾ ਨਾਂ ਬਦਲ ਦਿਓ।
ਭਾਜੀ, ਆਹ ਗੱਲ ਤੋਂ ਫੜੋ ਜਰਾ ਸੌ ਦਾ ਨੋਟ, ਜਿਹਦੇ ਨੀਰੂ ਵਾਲੀ ਸੀਟ ਜੇ ਨਾਲ ਤੀ ਪਵਾ ਦੋ ਨਾ, ਤਾਂ ਇਹ ਮੈਂ ਉਹਨੂੰ ਕਵਾਂ ਕੁਛ ਨਹੀਂ, ਸੱਚੀ ਗੱਲ।
ਇਹ ਹਾਂਜੀ, ਤੇ ਜੇ ਕਹਿਣਾ ਹੀ ਕੁਛ ਨਹੀਂ ਤੇ ਨਾਲ ਬਹਿਣ ਦਾ ਕੀ ਫਾਇਦਾ? ਐਵੇਂ ਜਿਹੜੇ ਬੈਠੇ ਉਹਨਾਂ ਦੀ ਬਦਦੁਆ ਮੈਂ ਲਏਗਾ। ਓ ਹੋ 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 ਹੋ, ਦਿਵਿਆ ਦੱਤਾ ਵੀ ਆਈ ਹੈ ਯਾਰ। I just love him.
ਭਾਜੀ ਹਿੰਮ ਨਹੀਂ, ਹਰ ਹੁੰਦਾ ਹਰ।
ਓਏ ਹੁੰਦਾ ਹੋਊਗਾ, ਸਾਡੀ ਆਪਣੀ ਅੰਡਰਸਟੈਂਡਿੰਗ ਹੈ। ਮੈਂ ਉਹਨਾਂ ਨੂੰ ਪਿਆਰ ਨਾਲ ਹਿਮ ਹਿਮ ਕਹਿੰਦਾ, ਉਹ ਮੈਨੂੰ ਪਿਆਰ ਨਾਲ ਸ਼ੀਸ਼ੀ ਕਹਿੰਦੀ ਹੈ।
ਭਾਜੀ ਤੁਹਾਨੂੰ ਸ਼ੀਸ਼ੀ ਕਹਿੰਦੀ ਹੈ?
ਹਾਂਜੀ,
ਉਹ ਐਕਚੁਅਲੀ ਤੁਹਾਨੂੰ ਸ਼ੇਮ ਸ਼ੇਮ ਵਾਲਾ ਸ਼ੀਸ਼ੀ ਕਹਿੰਦੀ ਹੋਣੀ ਹੈ ਯਾਰ। ਪਰ ਵੈਸੇ ਕੀਤੀ ਹੋਣੀ ਤੇ ਕੋਈ ਐਸੀ ਪੁੱਠੀ ਸਿੱਧੀ ਹਰਕਤ ਨਹੀਂ
ਕਾਹਦੀ ਹਰਕਤ ਕਰਨੀ ਯਾਰ, ਮੈਂ ਕੋਈ ਇਦਾਂ ਦਾ ਬੰਦਾ? ਦਿਵਿਆ ਤੇ ਮੇਰੀ ਛੋਟੀ ਗਰਲਫ੍ਰੈਂਡ ਵਰਗੀ, ਕੋਈ ਇਦਾਂ ਦੀ ਗੱਲ ਨਹੀਂ, ਮੈਂ ਕੁਝ ਨਹੀਂ ਕੀਤਾ।
ਛੋਟੀ।
ਹਾਂਜੀ, ਨਹੀਂ ਯਕੀਨ ਤੇ ਵੇਖ ਲਓ ਤੁਸੀਂ। ਛੋਟੀ ਤੇ ਕਿਊਟ ਜੀ, ਨਿੱਕੀ ਜੀ, ਸਾਡੀ ਪਿਆਰੀ ਜੀ ਹੀਰੋਇਨ, ਬੜੀ ਬਿਊਟੀਫੁਲ ਸਮਾਈਲ ਹੈ। ਲੋਕਾਂ ਦੇ ਵੀਜ਼ੇ ਪਾਸਪੋਰਟ ਤੇ ਲੱਗਦੇ ਨੇ, ਇਹਨਾਂ ਨੂੰ ਐਮਬੈਸੀ ਵਾਲਿਆਂ ਨੇ ਟੌਫੀ ਚ ਪਾ ਕੇ ਦੇਤਾ ਇਹ। ਕਹਿੰਦੇ ਜਾਓ ਵੀਜ਼ਾ ਚੂਸਦੇ ਹੋ ਜਾਓ ਤੇ ਕੈਨੇਡਾ ਪਹੁੰਚੋ, ਇੰਜੋਏ ਕਰੋ।
ਭਾਈ ਪਰ ਇਹਨਾਂ ਨੂੰ ਵੀਜ਼ਾ ਦੇਣ ਦੀ ਕੀ ਲੋੜ ਸੀ ਯਾਰ? ਹੈਂ, ਇਹਨਾਂ ਨੂੰ ਚਿੱਠੀ 'ਚ ਪਾ ਕੇ ਭੇਜ ਦਿੰਦੇ ਤਾਂ ਪਹੁੰਚ ਜਾਣਾ ਸੀ।
ਉਹ ਨਹੀਂ, ਚਿੱਠੀ ਖੁੱਲੀ ਹੁੰਦੀ ਵੀ ਠੰਡ ਠੁੰਡ ਲੱਗਦੀ ਅੰਦਰ, ਚਿੱਠੀ 'ਚ ਨਹੀਂ।
ਪਰ ਭਾਜੀ ਕੰਮ ਤਾਂ ਕਰੋ, ਇੰਨੀਆਂ ਸੋਹਣੀਆਂ ਸੋਹਣੀਆਂ ਕੁੜੀਆਂ ਬੈਠੀਆਂ, ਮੇਰੀ ਥੋੜੀ ਤਾਰੀਫ ਤਰੂਫ ਕਰ ਦੋ।
ਹਾਂਜੀ, ਤਾਰੀਫ ਹੁਣੇ ਕਰ ਦਿੰਨੇ ਆ। ਬਹਿ ਜਾਓ ਬਹਿ ਜਾਓ, ਜ਼ਿਆਦਾ ਦੇਰ ਖਲੋਤੇ ਰਹਿਣ ਨਾਲ ਪੈਰ ਭਾਰੀ ਹੋ ਜਾਂਦਾ ਹੁੰਦਾ, ਬਹਿ ਜਾਓ। ਇਹ ਮੁੰਡੇ ਦੇ ਲਈ ਜ਼ੋਰਦਾਰ ਤਾਲੀਆਂ ਇੱਕ ਵਾਰੀ ਖੁੱਲ ਕੇ ਹੋ ਜਾਣ। ਇਹ ਪਹਿਲਾ ਮੁੰਡਾ ਸਾਡਾ ਜਿਹਨੇ ਦਬੰਗ ਫਿਲਮ ਦੇ ਵਿੱਚ ਸਲਮਾਨ ਖਾਨ ਦੇ ਸਾਹਮਣੇ ਆਪਣੀ ਕਮੀਜ਼ ਲਾਹੁਣ ਦੀ ਹਿੰਮਤ ਕੀਤੀ ਹੈ। ਨਹੀਂ ਤੇ ਤੈਨੂੰ ਜ਼ਿਆਦਾ ਮਜ਼ਾ ਆਉਣ ਡਿਆ। ਇਹ ਸਟੇਜ ਤੇ ਹੈਲਨ ਖਲੋਤੀ, ਸੀਟੀਆਂ ਕਾਹਦੀਆਂ ਨਿਕਲਣ ਡਈਆਂ ਨੇ? ਇਹ ਖੁਸ਼ੀ ਨਾਲ ਮਾਰਨ ਨੇ ਕਿ ਕਮਜ਼ੋਰੀ ਨਾਲ ਨਿਕਲੀ ਜਾਣ ਡਈਆਂ ਨੇ? ਖੈਰ, ਇਹ ਮੁੰਡਾ ਜਿਨ੍ਹਾਂ ਨੇ ਕਮੀਜ਼ ਲਾਈ ਤੇ ਹਾਲਾਂਕਿ ਦੋਵਾਂ ਦੀਆਂ ਛਾਤੀਆਂ ਵੇਖ ਕੇ ਲੱਗਦਾ ਸੀਗਾ ਵੀ ਸਲਮਾਨ ਖਾਨ ਦੀ ਹਿੰਮਤ ਕਿਵੇਂ ਪਈ ਇਹਦੇ ਸਾਹਮਣੇ ਕਮੀਜ਼ ਲਾਹੁਣ ਦੀ।
ਭਾਈ ਐਸੀ ਗੱਲ ਨਹੀਂ, ਵੈਸੇ ਬੋਡੀ ਤਾਂ ਉਹਦੀ ਮਾੜੀ ਨਹੀਂ।
ਮੈਂ ਤਾਰੀਫ ਕਰਨ ਡਿਆ ਤੇ ਕਹਿੰਦਾ ਉਹਦੀ ਬੋਡੀ ਮਾੜੀ ਨਹੀਂ। ਹੁਣ ਜਿਹੜਾ ਬੰਦਾ ਲਾਗੇ ਬੈਠਾ ਉਹਦੀ ਤਾਰੀਫ ਕਰੀਏ ਕਿ ਜਿਹੜਾ ਘਰ ਬੈਠਾ ਉਹਦੀ ਕਰੀ ਜਾਈਏ?
ਭਾਈ ਚਲੋ ਤੁਸੀਂ ਤਾਰੀਫ ਰਹਿਣ ਦਿਓ, ਤੁਸੀਂ ਇੱਕ ਕੰਮ ਕਰੋ ਮੇਰਾ।
ਹਾਂਜੀ।
ਮੇਰੇ ਨਾ ਮੋਗੇ ਵਾਲੇ ਪੁਲਿਸ ਵਾਲੇ ਨੇ ਮੋਟਰਸਾਈਕਲ ਫੜ ਲਿਆ, ਉਹ ਛੁਡਾ ਦਿਓ ਤੁਸੀਂ।
ਮੈਂ ਤੇਰਾ ਮੋਟਰਸਾਈਕਲ ਕਿੱਥੋਂ ਛੁਡਾਵਾਂ? ਮੇਰਾ ਆਪਣਾ ਸਕੂਟਰ ਫੜਿਆ ਗਿਆ ਸੀ ਕੱਲ੍ਹ।
ਭਾਜੀ, ਪੁਲਿਸ ਵਾਲਾ ਤਾਂ ਵੀ ਸਕੂਟਰ ਫੜਿਆ ਗਿਆ?
ਉਹ ਪੁਲਿਸ ਨੇ ਨਹੀਂ ਫੜਿਆ ਸੀ, ਜਿਹਦਾ ਮੈਂ ਚੁੱਕਿਆ ਸੀ ਉਹਨੇ ਫੜ ਲਿਆ ਸੀ। ਚਲੋ ਆਪਾਂ ਜ਼ਿਆਦਾ ਗੱਲਾਂ ਨਹੀਂ ਕਰਨੀਆਂ। ਇਹ ਅਵਾਰਡ ਫੰਕਸ਼ਨ ਟੋਰਾਂਟੋ 'ਚ ਹੋ ਰਿਹਾ, ਕਿਤੇ ਜਲੰਧਰ 'ਚ ਨਹੀਂ ਹੋਣ ਡਿਆ, ਇੱਥੇ ਪੈਸੇ ਬੜੇ ਪੈਂਦੇ ਨੇ। ਸੋ ਆਪਾਂ ਅਵਾਰਡ ਸ਼ੁਰੂ ਕਰੀਏ ਜਰਾ।
ਹਾਂ, ਦੱਸੋ ਤੁਸੀਂ ਕਿਹਨੂੰ ਕਿਹਨੂੰ ਅਵਾਰਡ ਦਈਏ ਆਪਾਂ?
ਕਿਹਨੂੰ ਦੇਣਾ? ਜਿਹੜਾ ਸਾਡੇ ਕੰਮ ਦਾ ਫਾਇਦਾ ਦੇਵੇ ਸਾਨੂੰ ਉਹਨੂੰ ਦੇ ਦਿਓ, ਬਾਕੀਆਂ ਨੂੰ ਦੇ ਕੇ ਕੀ ਕਰਨਾ?
ਭਾਜੀ, ਵੈਸੇ ਜਿਹੜੀਆਂ ਸਾਹਮਣੇ ਸੋਹਣੀਆਂ ਸੋਹਣੀਆਂ ਕੁੜੀਆਂ ਬੈਠੀਆਂ, ਉਹਨਾਂ ਨੂੰ ਦੇ ਦਈਏ?
ਤੁਸੀਂ ਮਰ ਜਾਓ ਕਿਤੇ। ਸੋਹਣੀਆਂ ਸੋਹਣੀਆਂ ਕੁੜੀਆਂ, ਸਰਵੀਨ ਚਾਵਲਾ ਤੇ ਨੀਰੂ ਬਾਜਵਾ ਤੇ ਦਿਵਿਆ ਦੱਤਾ। ਇਹ ਮੈਨੂੰ ਬੜਾ ਗੁੱਸਾ ਚੜਦਾ ਇਹਨਾਂ ਦੇ ਧਰਮ ਨਾਲ। ਕਿਤੇ ਮੈਂ ਕਿਤੇ ਲੇਡੀਜ਼ ਪੁਲਿਸ 'ਚ ਹੁੰਦਾ ਨਾ ਕਿਤੇ, ਤੇ ਮੈਂ ਫੜ ਕੇ ਅੰਦਰ ਕਰ ਦੇਣੀਆਂ ਸੀ। ਫਿਲਮਾਂ ਦੇ ਵਿੱਚ ਮੁੰਡਿਆਂ ਨੂੰ I love you, I love you ਕਹਿੰਦੀਆਂ ਨੇ, ਅਸੀਂ ਸਤਿ ਸ਼੍ਰੀ ਅਕਾਲ ਕਹਿੰਦੇ, ਸਾਡੀ ਸਤਿ ਸ਼੍ਰੀ ਅਕਾਲ ਦਾ ਵੀ ਜਵਾਬ ਨਹੀਂ ਦਿੰਦੀਆਂ।